ਅੜਤਾਲੀ ਸੌ ਚਾਲੀ ਗਜ ਜਗ੍ਹਾ, ਯਾਨੀ ਕਿ ਇੱਕ ਕਿੱਲਾ ਲੈ ਕੇ ਅਸੀਂ ਤੁਹਾਨੂੰ ਹਜ਼ਾਰ ਗਜ ਰਿਹਾਇਸ਼ੀ ਜਗ੍ਹਾ ਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ, ਜਿਹਦੇ ਵਿੱਚ ਸਾਨੂੰ ਕੀਮਤ ਸਰਕਾਰ ਕੁਛ ਨਹੀਂ ਦੇ ਰਹੀ, ਕਹਿ ਰਹੀ ਡਿਵੈਲਪ ਕਰਕੇ ਤਿੰਨ ਸਾਲ ਬਾਅਦ ਅਸੀਂ ਦੇਵਾਂਗੇ, ਤੇ ਵਿੱਚ ਦੇ ਦੂਗੀ, ਸਾਨੂੰ ਵੱਧ ਟਾਈਮ ਲੱਗੂਗਾ। ਪਰ ਸਭ ਤੋਂ ਬੜੀ ਸਮੱਸਿਆ ਜਿਹੜੀ ਸਾਨੂੰ ਆ ਰਹੀ ਹੈ, ਇਹ ਸਾਡੇ ਜਿਹੜੇ ਪਿੰਡ ਹੈ, ਛੋਟੇ ਕਿਸਾਨ ਹੈ ਉਰੇ, ਕਿਸੇ ਕੋਲ ਅੱਧਾ ਕਿੱਲਾ ਹੈ, ਕਿਸੇ ਕੋਲ ਦੋ ਵਿੱਘੇ, ਕਿਸੇ ਕੋਲ ਤਿੰਨ ਵਿੱਘੇ, ਕਿਸੇ ਕੋਲ ਕਿੱਲਾ ਜਾਂ ਕਿਸੇ ਕੋਲ ਡੇਢ ਕਿੱਲਾ। ਇਸ ਤੋਂ ਉੱਪਰ ਸਾਡੇ ਕੋਲ ਲੋਕਾਂ ਕੋਲ ਜ਼ਮੀਨ ਹੈ ਨਹੀਂ ਤੇ ਇਸੇ ਪਰ ਸਭ ਦੀ ਰੁਜ਼ਗਾਰ ਜੁੜਿਆ ਹੋਇਆ ਹੈ। ਕੋਈ ਖੇਤੀ ਕਰਦਾ ਹੈ, ਕੋਈ ਸਬਜ਼ੀਆਂ ਬੀਜਦਾ ਹੈ ਤੇ ਕੋਈ ਆਪਣੀ ਡੇਅਰੀ ਫਾਰਮਿੰਗ ਕਰਦਾ ਹੈ ਤੇ ਉਸ ਨਾਲ ਆਪਣਾ ਘਰ ਦਾ ਗੁਜ਼ਾਰਾ ਚਲਾਉਂਦਾ ਹੈ। ਜੇਕਰ ਸਰਕਾਰ ਖੋਲੂਗੀ ਤੇ ਉਹ ਸਾਨੂੰ ਉਹਦਾ ਘਰ ਦਾ ਖਰਚਾ ਕਿੱਕਣਾ ਚੱਲੂਗਾ? ਸਰਕਾਰ ਕਹਿੰਦੀ ਜੀ ਅਸੀਂ ਤੁਹਾਨੂੰ ਤੀਹ ਹਜ਼ਾਰ ਰੁਪਇਆ ਦੇਣਾ, ਤੀਹ ਹਜ਼ਾਰ ਪਤਾ ਨਹੀਂ ਸਾਲ ਦਾ ਦੇਣਾ ਹੈ ਕਿ ਤਿੰਨ ਸਾਲ ਦਾ ਦੇਣਾ ਹੈ। ਉਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ। ਸੋ ਅਸੀਂ ਇਸ ਸਕੀਮ ਤਹਿਤ ਹਰ ਆਪਣੇ ਆਪਣੇ ਪਿੰਡ ਵਿੱਚ ਗ੍ਰਾਮ ਸਭਾ ਬੁਲਾ ਕੇ ਮਤੇ ਪਾ ਰਹੇ ਹਾਂ ਇਸ ਪਾਲਿਸੀ ਦੇ ਵਿਰੋਧ ਵਿੱਚ। ਅਸੀਂ ਆਪਣੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜ਼ਮੀਨ ਨਹੀਂ ਦੇਣਾ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਅੱਜ ਆਪਾਂ ਬੜੀ ਰੈਲੋ ਦਾ ਜਿਹੜਾ ਆਪਾਂ ਇਜਲਾਸ ਸੱਦਿਆ ਅੱਜ, ਇਹ ਜਿਹੜੀ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਹੈ ਉਹਦੇ ਵਿਰੋਧ ਵਿੱਚ ਰੱਖਿਆ ਹੋਇਆ ਹੈ। ਇਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣ ਲੱਗਿਆ। ਅੱਜ ਮਿਤੀ ਚਾਰ ਸੱਤ ਪੱਚੀ ਨੂੰ ਗ੍ਰਾਮ ਸਭਾ ਰੈਲੋ ਕਲਾਂ ਦਾ ਸਪੈਸ਼ਲ ਆਮ ਇਜਲਾਸ ਸਵੇਰੇ ਦਸ ਵਜੇ ਧਰਮਸ਼ਾਲਾ ਵਿਖੇ ਪੰਜਾਬ ਸਰਕਾਰ ਦੁਆਰਾ ਸਕੀਮ ਲੈਂਡ ਪੂਲਿੰਗ ਦੇ ਸੰਬੰਧ ਵਿੱਚ ਰੱਖਿਆ ਗਿਆ ਹੈ। ਇਸ ਇਜਲਾਸ ਸੰਬੰਧੀ ਸਭਾ ਖੇਤਰ ਵਿੱਚ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਾਈ ਗਈ ਹੈ ਅਤੇ ਨਾਲ ਲੱਗਦੇ ਪਿੰਡਾਂ ਸਮਰਾਲਾ, ਗੁਰਦਾਸਪੁਰਾ, ਛੋਟੀ ਹਵੇਲੀ, ਫੂਲ ਆਦਿ ਦੇ ਸਰਪੰਚਾਂ ਆਦਿ ਅਤੇ ਪਿੰਡ ਵਾਸੀਆਂ ਨੂੰ ਸੁਨੇਹੇ ਲਗਾਏ ਗਏ ਹਨ। ਅੱਜ ਦੇ ਇਜਲਾਸ ਵਿੱਚ ਹੇਠ ਲਿਖੇ ਸਭਾ ਮੈਂਬਰ ਆਏ ਹਨ। ਹਾਜ਼ਰ ਆਏ ਸਭਾ ਮੈਂਬਰ ਦੀ ਹਾਜ਼ਰੀ ਲਗਾਈ ਜਾਂਦੀ ਹੈ, ਜਿਹੜੀ ਤੁਸੀਂ ਸਾਰਿਆਂ ਨੇ ਅੱਜ ਹਾਜ਼ਰੀ ਲਾਈ ਹੈ ਰਜਿਸਟਰ ਪਰ। ਜੇ ਕੋਈ ਰਹਿ ਗਿਆ ਤਾਂ ਬਾਅਦ ਚ ਲਾ ਦਿਓ, ਕੋਈ ਚੱਕਰ ਨਹੀਂ। ਸਭਾ ਮੈਂਬਰ ਹਾਜ਼ਰ ਆਏ ਹਨ, ਸਭਾ ਦੀ ਕਾਰਵਾਈ ਸ਼ੁਰੂ ਕੀਤੀ ਜਾਵੇ। ਮਤਾ ਪੇਸ਼ ਹੋ ਕੇ ਪਾਸ ਹੋਇਆ ਕਿ ਪੰਜਾਬ ਸਰਕਾਰ ਦਾ ਦੁਆਰਾ ਜਾਰੀ ਨੋਟੀਫਿਕੇਸ਼ਨ ਨੰਬਰ ਮਿਤੀ ਚਾਰ ਛੇ ਪੱਚੀ ਰਾਹੀਂ ਜਾਰੀ ਕੀਤਾ ਗਿਆ ਲੈਂਡ ਪੂਲਿੰਗ ਪਾਲਿਸੀ ਤਹਿਤ ਪੂਲ ਕੀਤੀ ਜਾਣ ਵਾਲੀ ਜ਼ਮੀ- ਬੜੀ ਰੈਲੋ ਦੀ ਜ਼ਮੀਨ ਦੇ ਖਸਰਾ ਨੰਬਰ ਆਹ ਆਪਾਂ ਚ ਅਜੀਤ ਅਖਬਾਰ 'ਚ ਲਿਖੇ ਹੋਏ ਸਾਰੇ ਵਿੱਚ ਲਿਖਤੇ ਤੁਹਾਡੇ ਜੀ। ਮੈਂ
ਸੈਕਟਰੀ ਸਾਹਿਬ, ਇਹ ਪਾਲਿਸੀ ਜਿਹੜੇ ਆਪਣੇ ਇਹਨਾਂ ਨੇ ਨੋਟਿਸ ਜਾਰੀ ਕਰਿਆ, ਦੋ ਦੋ ਪਾਏ ਨਾ ਤੁਸੀਂ ਨੰਬਰ ਕਿ ਇੱਕ ਹੈ?
ਇੱਕੋ ਨੰਬਰ ਹੈ ਜਿਹੜਾ ਅਖਬਾਰ 'ਚ ਦਿੱਤਾ ਹੋਇਆ ਨੋਟੀਫਿਕੇਸ਼ਨ।
ਇਹ ਦੋ ਹੈ ਨੋਟੀਫਿਕੇਸ਼ਨ, ਦੋ ਕੱਢੇ ਨਾ ਇਹਨਾਂ ਨੇ ਉਸੇ ਦਿਨ। ਇੱਕ ਕੱਢਿਆ ਆਪਣੀ ਜ਼ਮੀਨਾਂ ਦੇ ਰੇਟਾਂ ਵਾਸਤੇ, ਇੱਕ ਕੱਢਿਆ ਇਹ ਜਿਹੜਾ ਉਹ ਲਿਖ ਦਿਓ।
ਕੋਈ ਨਾ, ਉਹ ਵੀ ਲਿਖਦਾ ਲਿਖਦਾ ਲਿਖ
ਤੁਹਾਡੇ ਕੋਲ ਮਾਤਾ ਦੀ ਕਾਪੀ ਆਉਣੀ ਹੈ, ਆਪਾਂ ਸਾਡੇ ਵਾਲੀ ਉਹਦੇ ਵਿੱਚ
ਨਾ, ਕੋਈ ਨਾ, ਉੱਤੇ ਦੇਖ ਲੈਂਦਾ ਜੀ।
ਸਤਾਈ ਤਰੀਕ ਦੇ ਅਖਬਾਰ ਦਾ ਮੈਂਸ਼ਨ ਕਰ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਨੋਟੀਫਿਕੇਸ਼ਨ ਇੱਕ ਹੋਰ ਹੈ, ਉਹ ਵੀ ਦਿਖਾਓ।
ਉਹ ਵੀ ਖਸਰਾ ਨੰਬਰ ਦੀ ਜ਼ਮੀਨ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਤਹਿਤ ਅਕਵਾਇਰ ਕੀਤੀ ਜਾਣੀ ਹੈ। ਇਹਨਾਂ ਖਸਰਾ ਨੰਬਰਾਂ ਵਿੱਚ ਲੋਕਾਂ ਵੱਲੋਂ ਆਪਣੇ ਮਕਾਨ, ਰਿਹਾਇਸ਼ ਆਦਿ ਦੀ ਕੀਤੀ ਹੋਈ ਹੈ। ਹਾਜ਼ਰ ਸਭਾ ਮੈਂਬਰ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਦੇ ਹਨ, ਕਿਉਂਕਿ ਪਿੰਡ ਬੜੀ ਰੈਲੇ ਵਿੱਚ ਜੋ ਉਕਤ ਖਸਰਾ ਨੰਬਰ ਨੰਬਰਾਂ ਦੀ ਜ਼ਮੀਨ ਆਦਿ ਦੇ ਮਾਲਕ ਹਨ, ਇਹ ਜ਼ਿਮੀਂਦਾਰ ਛੋਟੇ ਕਿਸਾਨ ਹਨ। ਇਹਨਾਂ ਲੋਕਾਂ ਦਾ ਗੁਜ਼ਾਰਾ ਨਿਰਵਾਹ ਇਸ ਜ਼ਮੀਨ ਨਾਲ ਹੀ ਹੋ ਰਿਹਾ ਹੈ। ਲੋਕਾਂ ਵੱਲੋਂ ਆਪਣੇ ਆਰਥਿਕ ਨਿਰਵਾਹ ਲਈ ਡੈਰੀ ਆਦਿ ਦੇ ਛੋਟੇ ਧੰਦੇ ਕੀਤੇ ਜਾ ਰਹੇ ਹਨ। ਜੇਕਰ ਲੋਕਾਂ ਦੀ ਜ਼ਮੀਨ ਅਕਵਾਇਰ